ਜਦੋਂ ਬਿਜਲੀ ਬੋਰਡ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਨਫਰੀ ਹੁੰਦੀ ਸੀਗੀ, ਅੱਜ ਸਾਡੇ ਸਾਥੀ ਕੁਝ ਕੁ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੰਮ ਕਰ ਰਹੇ ਨੇ। ਕੁਝ ਸਮਾਂ ਹੁੰਦਾ ਸੀ ਜਦੋਂ ਸਿਰਫ ਮਹਿਕਮੇ ਦੇ ਅੰਦਰ ਪੱਕੇ ਮੁਲਾਜ਼ਮ ਹੁੰਦੇ ਸੀਗੇ, ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਮਹਿਕਮੇ ਦੇ ਵਿੱਚ ਫਿਰ ਪੱਕੇ ਤੇ ਕੱਚੇ ਕਰਤੇ, ਫਿਰ ਕੱਚਿਆਂ ਦੀਆਂ ਕੈਟਾਗਰੀਆਂ ਬਣ ਗਈਆਂ। ਕੱਚਿਆਂ ਦੇ ਦੋ ਕੈਟਾਗਰੀਆਂ ਬਣੀਆਂ, ਜਿਹ 'ਚੋਂ ਇੱਕ ਹੁੰਦਾ ਸੀ ਜਿਹੜੇ ਮਹਿਕਮੇ ਨੇ ਆਪ ਰੱਖੇ ਹੋਏ ਨੇ, ਜਿਹਦੇ ਚੋਂ ਅੱਜ ਵੀ ਸਾਥੀ 1997 ਦੇ ਵਿੱਚ ਪਹਿਲੀ ਵਾਰ ਭਰਤੀ ਹੋਏ ਸੀਗੇ, ਅੱਜ ਵੀ ਸਿਰਫ 11,000 ਰੁਪਏ ਤਨਖਾਹ ਤੇ ਕੰਮ ਕਰ ਰਹੇ ਨੇ ਸਾਥੀ। ਸਾਡੇ ਜਿਹੜੇ ਕੰਟਰੈਕਟ ਕੈਸ਼ੀਅਰ, ਮੀਟਰ ਰੀਡਰ ਤੇ ਬੀਡੀ ਸਾਥੀ ਨੇ, ਉਹ ਅੱਜ ਵੀ ਓਨੀ ਨਿਗੂਣੀ ਤਨਖਾਹ ਤੇ ਕੰਮ ਕਰ ਰਹੇ ਨੇ ਸਾਥੀਓ। ਉਸ ਤੋਂ ਬਾਅਦ ਇਹਨਾਂ ਨੇ ਪੈਸੇ ਬਚਾਉਣ ਲਈ ਇੱਕ ਹੋਰ ਸਾਜ਼ਿਸ਼ ਕੀਤੀ। ਕਹਿੰਦੇ ਵੀ ਜਿਹੜੇ ਬੰਦੇ ਅਸੀਂ ਰੱਖਦੇ ਆ ਮਹਿਕਮੇ 'ਚ ਆਪਦੇ ਤੌਰ ਤੇ, ਉਹ ਪੱਕੇ ਹੋਣ ਦੀ ਮੰਗ ਕਰਦੇ ਨੇ। ਕਹਿੰਦੇ ਇਸ ਕਰਕੇ ਇਦਾਂ ਕਰੋ ਕਿ ਆਪਾਂ ਕੰਪਨੀ ਰਾਹੀਂ ਬੰਦੇ ਲਿਆਓ। ਪੈਸਕੋ, ਸਰਕੋ, ਜਿਹੜੇ ਸੀਐਚਬੀ ਵਾਲੇ ਸਾਥੀ ਨੇ, ਉਹਨਾਂ ਰਾਹੀਂ ਇਹਨਾਂ ਨੇ ਭਰਤੀ ਸ਼ੁਰੂ ਕਰ ਲਈ। ਉਹਨਾਂ ਦਾ ਕਿਸ ਤਰੀਕੇ ਸ਼ੋਸ਼ਣ ਕੀਤਾ, ਕਿਸ ਤਰੀਕੇ ਸਾਡੇ ਉਹ ਸਾਥੀ ਇਹ ਮਾੜੇ ਹਾਲਾਤਾਂ ਦੇ ਵਿੱਚ ਕੰਮ ਕਰਦੇ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਉਸ ਤੋਂ ਬਾਅਦ ਹੈਰਾਨੀ ਦੀ ਇਹ ਗੱਲ ਹੋਈ ਕਿ ਸਰਕਾਰ ਨੇ ਜਿਹੜੇ ਪੱਕੇ ਮੁਲਾਜ਼ਮ ਨੇ ਸਾਡੇ, ਉਹਨਾਂ ਦਾ ਵਰਗੀਕਰਨ ਸ਼ੁਰੂ ਕਰਤਾ। ਅੱਜ ਦੀ ਡੇਟ ਦੇ ਵਿੱਚ ਸਾਡੇ ਪੱਕੇ ਮੁਲਾਜ਼ਮਾਂ ਦੇ ਵਿੱਚ ਵਰਗੀਕਰਨ ਹੈ। ਮੈਂ ਅਸਾਮੀਆਂ ਦਾ ਨਾਮ ਲੈਣਾ, ਸਾਡੇ ਜਿਹੜੇ ਸਹਾਇਕ ਲਾਈਨਮੈਨ, ਚਾਹੇ ਉਹ ਆਰਟੀਐਮ ਤੋਂ ਪ੍ਰਮੋਟ ਹੋਇਆ ਹੋਵੇ, ਡਾਇਰੈਕਟ ਆਇਆ ਸਾਥੀ ਹੋਵੇ ਸਾਡਾ, ਉਹਨਾਂ ਦੇ ਵਿੱਚ ਸਾਡੇ ਪੀਐਨ ਤੋਂ ਜਿਹੜੇ ਐਲਡੀਸੀ ਪ੍ਰਮੋਟ ਹੁੰਦੇ ਨੇ, ਥਰਮਲ ਕੇਡਰ ਦੀ ਸਾਡੀਆਂ ਕੈਟਾਗਰੀਆਂ ਨੇ, ਉਹ ਸਾਥੀ ਤਿੰਨ ਤਨਖਾਹਾਂ ਦੇ ਵਿੱਚ ਕੰਮ ਕਰ ਰਹੇ ਨੇ। ਇੱਕ ਉਹ ਜਿਹੜੇ 20/7/20 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਸਿਰਫ 19,900 ਬੇਸਿਕ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ 16 ਤੋਂ ਪਹਿਲਾਂ ਜਾਂ ਬਾਅਦ ਚ ਭਰਤੀ ਹੋ ਕੇ ਪ੍ਰਮੋਟ ਸੋਧੇ ਸਕੇਲ ਲਾਗੂ ਹੋਣ ਤੋਂ ਬਾਅਦ ਹੋਏ ਨੇ, ਉਹਨਾਂ ਨੂੰ ਸਿਰਫ 23,500 ਰੁਪਇਆ ਤਨਖਾਹ ਦਿੱਤੀ ਜਾ ਰਹੀ ਹੈ। ਪਰ ਜਿਹੜੇ ਸਾਡੇ ਸਾਥੀ 20/7/20 ਤੋਂ ਪਹਿਲਾਂ ਜੁਆਇਨ ਕਰ ਗਏ ਜਾਂ 1/7/21 ਤੋਂ ਪਹਿਲਾਂ ਪ੍ਰਮੋਟ ਹੋ ਗਏ, ਉਹ ਸਾਥੀਆਂ ਨੂੰ 35,400 ਤਨਖਾਹ ਮਿਲ ਰਹੀ ਹੈ। ਸੋਚ ਕੇ ਦੇਖੋ ਸਾਥੀਓ, ਕਿੱਡੀ ਵੱਡੀ ਤਰਾਸਦੀ ਹੈ ਸਾਡੇ ਵਾਸਤੇ ਇਸ ਗੱਲ ਦੀ ਕਿ ਸਾਡੇ ਅਦਾਰੇ ਅੰਦਰ ਰੈਗੂਲਰ ਮੁਲਾਜ਼ਮਾਂ ਦੀ ਤਿੰਨ ਕੈਟਾਗਰੀਆਂ ਬਣ ਗਈਆਂ। ਰੈਗੂਲਰ ਮੁਲਾਜ਼ਮਾਂ ਦੀਆਂ, ਪਹਿਲਾਂ ਤਾਂ ਅਸੀਂ ਕੱਚੇ ਪੱਕਿਆਂ ਲਈ ਲੜਦੇ ਸੀ, ਅੱਜ ਸਾਡੇ ਪੱਕਿਆਂ ਦੇ ਵਿੱਚ ਤਿੰਨ ਤਰੀਕੇ ਦਾ ਵਰਗੀਕਰਨ ਹੋ ਗਿਆ। ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜੇ ਹੁਣ ਕਿਸੇ ਸਾਥੀ ਦਾ ਰਿਸ਼ਤਾ ਹੁੰਦਾ ਤਾਂ ਇਹ ਪੁੱਛਦਾ ਪਹਿਲਾਂ ਅਗਲਾ ਵੀ ਐਂ ਦੱਸੋ ਵੀ 19,900 ਵਾਲਾ, 23,500 ਵਾਲਾ ਕਿ 35,400 ਵਾਲਾ। ਇਹ ਸਾਡੇ ਵਾਸਤੇ ਚੁਣੌਤੀ ਹੈ। ਇਹ ਸਾਡੇ ਵਾਸਤੇ ਚੁਣੌਤੀ ਹੈ ਕਿ ਅਸੀਂ ਰੈਗੂਲਰ ਮੁਲਾਜ਼ਮਾਂ ਦੀਆਂ ਕੈਟਾਗਰੀਆਂ ਨਹੀਂ ਬਣ ਗਈਆਂ। ਕਿੱਡਾ ਵੱਡਾ ਫਰਕ ਹੈ ਦੇਖੋ। ਜੇ ਕੋਈ ਗਲਤੀ ਹੋ ਜੇ, ਕੰਮ ਇੱਕੋ ਜਿੰਨਾ, ਡਿਊਟੀ ਉਹੀ ਹੈ, ਜੇ ਕੋਈ ਗਲਤੀ ਹੋ ਗਈ ਨਿਯਮ ਵੀ ਉਹੀ ਲਾਗੂ ਹੋਣੇ ਆ, ਪਰ ਤਨਖਾਹ ਦਾ ਫਰਕ ਦੇਖੋ, ਇੱਕ ਸਾਥੀ 20,000 ਰੁਪਏ ਤਨਖਾਹ ਘੱਟ ਲੈ ਰਿਹਾ। ਇਹ ਗੱਲ ਦਾ ਦਰਦ ਉਹ ਸਮਝ ਸਕਦੇ ਆ ਜਿਨ੍ਹਾਂ ਨੂੰ ਪੇ ਬੈਂਡ 21 ਦੇ ਵਿੱਚ ਮਿਲਿਆ ਸੀ, ਕਿਉਂਕਿ 21 ਦੇ ਵਿੱਚ ਜਦੋਂ ਸਾਨੂੰ ਪੇ ਬੈਂਡ ਮਿਲਿਆ, ਸਾਡੀ ਤਨਖਾਹ 'ਚ 20-20 ਹਜ਼ਾਰ ਦਾ ਫਰਕ ਪਿਆ ਸੀਗਾ। ਸਾਡੇ ਉਹ ਸਾਥੀ ਪੇ ਬੈਂਡ ਤੋਂ ਮਹਿਰੂਮ ਨੇ। ਇਸ ਕਰਕੇ ਲੋੜ ਹੈ ਸਾਨੂੰ ਇਕੱਠੇ ਹੋਣ ਦੀ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣ ਦੀ। ਉਸ ਤੋਂ ਬਿਨਾਂ ਹੋਰ ਬਹੁਤ ਵੱਡੇ ਮਸਲੇ ਨੇ। ਜਿਵੇਂ ਪਹਿਲਾਂ ਗੱਲ ਕਰਕੇ ਸਾਡੇ ਕੰਟਰੈਕਟ ਵਾਲੇ ਸਾਥੀ ਨੇ, ਸਿਰਫ 11,000 ਰੁਪਇਆ, 28 ਸਾਲ ਦੀ ਨੌਕਰੀ ਹੋ ਗਈ, 11,000 ਰੁਪਇਆ ਤਨਖਾਹ ਲੈ ਰਹੇ ਅੱਜ ਵੀ। ਉਹ 350 ਸਾਥੀ ਹੈ, ਉਹ ਕਿੱਥੋਂ ਲੜਨਗੇ? ਉਹਨਾਂ ਵਾਸਤੇ ਸਾਨੂੰ ਲੜਨਾ ਪਊਗਾ। ਜੇ ਅਸੀਂ ਇਹ ਸੋਚੀਏ ਕਿ ਉਹਨਾਂ ਦੀ ਮੰਗ ਉਹ ਕਢਾਉਣਗੇ, ਫਿਰ ਇਹ ਮੰਗਾਂ ਦਾ ਹੱਲ ਨਹੀਂ ਹੋ ਸਕਦਾ। ਉਹਨਾਂ ਚੋਂ ਸਾਥੀ 2-2 ਸਾਲ ਹੋ ਗਏ ਰਿਟਾਇਰਮੈਂਟ ਤੋਂ, 2-2 ਸਾਲ ਰਹਿ ਗਏ ਉਹਨਾਂ ਦੇ ਯਾਰ।
ਸਾਡੇ ਪੀਟੀਐਸ ਸਾਥੀ ਸੀਗੇ, ਸੁਪਰੀਮ ਕੋਰਟ 'ਚ ਜਾ ਕੇ ਮਹਿਕਮਾ ਮੰਨਿਆ। ਅਸੀਂ ਪਿੱਟ ਪਿੱਟ ਮਾਰ ਕੇ ਕਹਿ ਰਹੇ ਨੇ ਰੈਗੂਲਰ ਹੋਣਾ ਬਣਦਾ, ਨਹੀਂ ਕੀਤੇ।